ਸੰਗਰੂਰ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਪਿੰਡਾਂ ਵਿੱਚ ਕਿਸਾਨਾਂ ਨੂੰ ਪ੍ਰਦੂਸ਼ਣ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ। ਇਸੇ ਕੜੀ ਵਿੱਚ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਅਤੇ ਐਸਐਸਪੀ ਸਰਤਾਜ ਸਿੰਘ ਚਾਹਲ ਵੱਖੋ ਵੱਖਰੇ ਵਿਭਾਗਾਂ ਦੇ ਅਧਿਕਾਰੀਆਂ ਨਾਲ ਦਿੜਬਾ ਦੇ ਕਈ ਪਿੰਡਾਂ ਵਿੱਚ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਪੁੱਜੇ। ਇਸ ਦੌਰਾਨ ਇੱਕ ਪਾਸੇ ਜਿੱਥੇ ਪਿੰਡਾਂ ਦੇ ਕਿਸਾਨਾਂ ਨੂੰ ਅੱਗ ਲਾਉਣ ਨਾਲ ਜ਼ਮੀਨ ਨੂੰ ਹੁੰਦੇ ਨੁਕਸਾਨ ਬਾਰੇ ਜਾਗਰੂਕ ਕੀਤਾ ਗਿਆ, ਉੱਥੇ ਹੀ ਇਸ ਦੇ ਹੋਰ ਕੀ ਕੀ ਨੁਕਸਾਨ ਹਨ, ਇਹ ਵੀ ਦੱਸੇ ਗਏ। ਉਹਨਾਂ ਦੱਸਿਆ ਕਿ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਜਿੱਥੇ ਕਿਸਾਨਾਂ ਦੇ ਪਰਿਵਾਰ ਖੁਦ ਬਿਮਾਰ ਹੁੰਦੇ ਨੇ, ਉੱਥੇ ਹੀ ਕਿਸਾਨਾਂ ਨੂੰ ਸਾਹ ਅਤੇ ਫੇਫੜਿਆਂ ਦੀਆਂ ਭਿਆਨਕ ਬਿਮਾਰੀਆਂ ਵੀ ਲੱਗਦੀਆਂ ਨੇ। ਇਸ ਤੋਂ ਇਲਾਵਾ ਖੇਤ ਵਿੱਚ ਅੱਗ ਲਾਉਣ ਨਾਲ ਖੇਤ ਦੀ ਉਪਜਾਊ ਤਾਕਤ ਵੀ ਘਟਦੀ ਹੈ। ਇਸ ਤੋਂ ਇਲਾਵਾ ਖੇਤ ਵਿੱਚ ਰਹਿੰਦੇ ਮਿੱਤਰ ਜੀਅ ਜੰਤੂ ਵੀ ਮਰਦੇ ਨੇ। ਇਸ ਦੇ ਨਾਲ ਹੀ ਖੇਤਾਂ ਕਿਨਾਰੇ ਖੜੇ ਹਰੇ ਭਰੇ ਪੌਦੇ ਅਤੇ ਪੰਛੀਆਂ ਦੇ ਰਹਿਣ ਬਸੇਰੇ ਵੀ ਇਸ ਅੱਗ ਦੀ ਲਪੇਟ ਵਿੱਚ ਆ ਜਾਂਦੇ ਨੇ, ਜੋ ਕਿ ਬਹੁਤ ਹੀ ਮਾੜੀ ਗੱਲ ਹੈ।
ਅਸੀਂ ਪਿਛਲੇ ਇੱਕ ਹਫ਼ਤੇ ਤੋਂ ਮੈਂ ਤੇ ਐਸਐਸਪੀ ਸਾਹਿਬ ਸਮੁੱਚੀ ਟੀਮ ਦੇ ਨਾਲ ਖੇਤੀਬਾੜੀ ਵਿਭਾਗ, ਕੋਆਪਰੇਟਿਵ ਸੁਸਾਇਟੀਜ਼, ਐਸਡੀਐਮ, ਡੀਐਸਪੀ ਸਾਹਿਬਾਨ, ਤਹਿਸੀਲਦਾਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਖਾਸ ਤੌਰ ਤੇ ਉਹਨਾਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਵਿੱਚ ਅੱਗਾਂ ਲੱਗੀਆਂ ਸੀ ਪਰਾਲੀ ਦੀ ਸਾੜਨ ਦੀਆਂ ਘਟਨਾਵਾਂ। ਸੋ ਪਿੰਡਾਂ ਦੇ ਲੋਕ, ਜਿਹੜੇ ਕਿਸਾਨ ਸਾਡੇ ਨੇ, ਬੜੇ ਅਗਾਂਹ ਵਧੂ ਕਿਸਾਨ ਨੇ, ਬੜੇ ਰਿਸੈਪਟਿਵ ਨੇ ਸਾਡੇ। ਅਸੀਂ ਉਹਨਾਂ ਨੂੰ ਜਿਹੜੀ ਰਿਕੁਐਸਟ ਕਰ ਰਹੇ ਹਾਂ, ਅਪੀਲ ਕਰ ਰਹੇ ਹਾਂ ਕਿ ਉਹ ਆਪਣੇ ਖੇਤਾਂ ਵਿੱਚ ਇਸ ਵਾਰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ, ਉਹਨੂੰ ਸਾਂਭਣ, ਕਿਉਂਕਿ ਪਹਿਲਾਂ ਇਹਨਾਂ ਦੀ ਮੁਸ਼ਕਲ ਹੁੰਦੀ ਸੀ ਵੀ ਸਾਡੇ ਕੋਲ ਮਸ਼ੀਨਰੀ ਨਹੀਂ ਹੈ। ਇਸ ਸਾਲ ਅਸੀਂ ਮਸ਼ੀਨਰੀ ਸਾਰੀ ਮੈਪਿੰਗ ਕਰਕੇ ਪ੍ਰੋਪਰ ਔਰ ਹਰ ਸੁਸਾਇਟੀ ਵਿੱਚ ਔਰ ਹਰ ਪਿੰਡ ਦੇ ਵਿੱਚ ਅਸੀਂ ਪ੍ਰੋਮੀਨੈਂਟ ਜਗ੍ਹਾ ਦੇ ਉੱਤੇ ਡਿਸਪਲੇ ਕੀਤੀਆਂ, ਇੱਕ ਇੱਕ ਨੋਡਲ ਅਫਸਰ ਲਗਾਇਆ ਪੁਲਿਸ ਵੱਲੋਂ ਔਰ ਜੁਆਇੰਟ ਤਰੀਕੇ ਨਾਲ ਜੁਆਇੰਟਲੀ ਸਾਡੇ ਆਫੀਸਰ ਜਿਹੜੇ ਸਿਵਲ ਐਂਡ ਪੁਲਿਸ ਦੇ ਇਕੱਠੇ ਹੋ ਕੇ ਇਸ ਕੰਮ ਦੇ ਵਿੱਚ ਇਸ ਵਾਰ ਸ਼ਾਮਲ ਨੇ। ਔਰ ਸਾਨੂੰ ਆਸ ਹੈ ਕਿ ਸਾਡੇ ਸੰਗਰੂਰ ਜ਼ਿਲ੍ਹੇ ਦੇ ਅਗਾਂਹ ਵਧੂ ਕਿਸਾਨ ਜਿਹੜੇ ਨੇ, ਕਿਉਂਕਿ ਸਾਡੇ ਜ਼ਿਲ੍ਹੇ ਦਾ ਝਾੜ ਜਿਹੜਾ ਹੈ ਉਹ ਪੂਰੇ ਇੰਡੀਆ ਦੇ ਵਿੱਚ ਫੇਮਸ ਹੈ ਕਿ ਕਣਕ ਔਰ ਝੋਨਾ ਸਭ ਤੋਂ ਵੱਧ ਝਾੜ ਲੈਂਦੇ ਆ। ਸੋ ਸਾਡੇ ਕਿਸਾਨ ਜਿਹੜੇ ਨੇ ਇਸੇ ਸੋਚ ਨੂੰ ਅੱਗੇ ਰੱਖਦੇ ਹੋਏ ਔਰ ਗੁਰੂ ਸਾਹਿਬਾਨ ਵੱਲੋਂ ਦਿੱਤੇ ਮੈਸੇਜ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਆਪਣੀ ਧਰਤੀ ਮਾਂ ਔਰ ਆਪਣੀ ਜਿਹੜੀ ਪਵਨ ਹੈ, ਜਿਹੜੀ ਹਵਾ ਹੈ, ਨਿਰਮਲ ਹਵਾ, ਉਹਨੂੰ ਇਨਸ਼ੋਰ ਕਰਨਗੇ ਕਿ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ ਔਰ ਪਰਾਲੀ ਨੂੰ ਅੱਗ ਨਹੀਂ ਲਾਉਣਗੇ।
ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹਨਾਂ ਕਿਹਾ ਕਿ ਆਪਾਂ ਇਸ ਵਾਰ ਪ੍ਰਥਮ ਪਾਤਸ਼ਾਹੀ ਦੇ ਇਸ ਉਪਦੇਸ਼ ਦੀ ਪਾਲਣਾ ਕਰਦੇ ਹੋਇਆਂ ਇਸ ਵਾਰ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਵਾਂਗੇ। ਇਸ ਦੌਰਾਨ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਨੇ ਕਿਸਾਨਾਂ ਤੋਂ ਵਚਨ ਲਿਆ। ਉੱਥੇ ਹੀ ਕਿਸਾਨਾਂ ਨੇ ਵੀ ਕਿਹਾ ਕਿ ਸੰਗਰੂਰ ਪ੍ਰਸ਼ਾਸਨ ਦੇ ਇਸ ਉਪਰਾਲੇ ਦੇ ਵਿੱਚ ਉਹ ਪੂਰਾ ਸਮਰਥਨ ਦੇਣਗੇ ਅਤੇ ਵਿਸ਼ਵਾਸ ਦਿਵਾਉਂਦੇ ਨੇ ਕਿ ਇਸ ਵਾਰ ਵੀ ਉਹ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਉਣਗੇ।
ਮੀਟਿੰਗ ਬਹੁਤ ਸੋਹਣੀ ਰਹੀ ਜੀ। ਉਹਨਾਂ ਨੇ ਮਤਲਬ ਅੱਗ ਦੇ ਵਾਸਤੇ ਕਿਹਾ ਵੀ ਅੱਗ ਕਿਸਾਨ ਨਾ ਲਾਉਣ, ਉਹਨਾਂ ਵਾਸਤੇ ਮਸ਼ੀਨਰੀ ਦਾ ਇੰਤਜ਼ਾਮ ਹੋ ਜੂਗਾ ਅਤੇ ਦੋ ਬੇਲਰ ਆਪਣੇ ਲਵੇ ਵੀ ਨੇ, ਉਹ ਵੀ ਆਪਾਂ ਪਿੰਡ ਚਲਾਵਾਂਗੇ। ਅਤੇ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ, ਸਾਥ ਦਿੱਤਾ। ਅਤੇ ਬਾਕੀ ਮੰਡੀਆਂ ਬਾਰੇ ਗੱਲ ਹੋਈ ਵੀ ਜੀਰੀ ਨਹੀਂ ਵਿਕ ਰਹੀ, ਉਹ ਵੀ ਡੀਸੀ ਸਾਹਿਬ ਪੂਰਾ ਸਹਿਯੋਗ ਦੇ ਕੇ ਗਏ ਨੇ ਵੀ ਬੋਲੀ ਛੇਤੀ ਤੋਂ ਛੇਤੀ ਕਰਾ ਰਹੇ ਆਂਗੇ, ਲੱਗੇ ਹੋਏ ਆ।
ਅੱਗ ਦੇ ਨੁਕਸਾਨ ਦੱਸ ਕੇ ਗਏ ਨੇ ਵੀ ਕੀ ਕੀ ਨੁਕਸਾਨ?
ਹਾਂਜੀ, ਅੱਗ ਦੇ ਨੁਕਸਾਨ ਦੱਸ ਕੇ ਗਏ ਵੀ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ, ਫੇਫੜਿਆਂ 'ਤੇ ਇਨਫੈਕਸ਼ਨ ਹੁੰਦੀ ਹੈ, ਸਾਰਾ ਕੁਛ ਡੀਸੀ ਸਾਹਿਬ ਨੇ ਦੱਸਿਆ, ਐਸਐਸਪੀ ਸਾਹਿਬ ਨੇ ਦੱਸਿਆ।
ਕਿਸਾਨਾਂ ਨੇ ਭਰੋਸਾ ਦਿੱਤਾ ਜੀ ਫਿਰ ਉਹਨਾਂ ਨੂੰ ਕੋਈ ਵੀ ਅੱਗ ਨਹੀਂ ਲਾਉ?
ਹਾਂਜੀ, ਕਿਸਾਨਾਂ ਨੇ ਪੂਰਾ ਭਰੋਸਾ ਦਿੱਤਾ ਜੀ ਵੀ ਨਹੀਂ ਅੱਗ ਤਾਂ ਵੈਸੇ ਸਾਡੀ 2020 ਤੋਂ ਬਹੁਤ ਘੱਟ ਲੱਗ ਰਹੀ ਹੈ, ਪਰ ਪਿਛਲੇ 2 ਸਾਲਾਂ ਤੋਂ ਕਾਫੀ ਘੱਟ ਲੱਗੀ ਹੈ। ਐਤਕੀ ਪੂਰਨ ਵਿਸ਼ਵਾਸ ਦਿਵਾਇਆ ਜੀ ਡੀਸੀ ਸਾਹਿਬ ਨੂੰ ਵੀ ਅੱਗ ਨਹੀਂ ਲਾਵਾਂਗੇ ਜੀ।
ਗੱਲਬਾਤ ਤਾਂ ਜੀ ਉਹ ਪਹਿਲਾਂ ਝੋਨੇ ਦੇ ਸੰਬੰਧ 'ਚ ਗੱਲ ਸ਼ੁਰੂ ਕੀਤੀ ਸੀ ਉਹਨਾਂ ਨੇ ਵੀ ਝੋਨਾ 16-17 ਮੋਚਰ ਤੋਂ ਵੱਧ ਨਾ ਹੋਵੇ, ਵੀ ਸੁੱਕਾ ਝੋਨਾ ਲਿਆਂਦਾ ਜਾਵੇ, ਸੁੱਕਾ ਝੋਨਾ 24 ਘੰਟਿਆਂ ਦੇ ਵਿੱਚ ਵਿੱਚ ਅਤੇ ਜਾਂ ਤੀਸਰੇ ਦਿਨ ਵਿੱਚ ਸਾਰਾ ਝੋਨਾ ਉਹਦੀ ਚੁਕਾਈ ਹੋ ਜੂ, ਭਰਵਾਈ ਹੋ ਜੂਗੀ ਜੀ। ਉਹਦੇ ਸੰਬੰਧ 'ਚ ਗੱਲ ਕਰੀ ਸੀ।
ਉਸ ਤੋਂ ਬਾਅਦ ਕੋਈ ਅੱਗ ਲਾਉਣ ਦੇ ਸੰਬੰਧ 'ਚ ਵੀ ਤੁਹਾਡੇ ਨਾਲ ਕੋਈ ਵਿਚਾਰ?
ਉਸ ਤੋਂ ਬਾਅਦ ਜੀ ਸਾਡੇ ਪਿੰਡ ਦੇ ਵਿੱਚ ਨੰਬਰਦਾਰ ਜੀ ਨੇ ਲਖਵੰਤ ਸਿੰਘ ਜੀ, ਉਹਨਾਂ ਕੋਲੇ ਦੋ ਬੇਲਰ ਨੇ ਜੀ। ਸਾਡੇ ਜੇ ਉਹ ਦੋ ਬੇਲਰ ਸਾਡੇ ਪਿੰਡ ਦੇ ਵਿੱਚ ਹੀ ਚੱਲਣ ਤਾਂ ਉਹ ਐਂ ਲਾ ਲਓ ਵੀ 10 ਦਿਨਾਂ ਦੇ ਵਿੱਚ, 12 ਦਿਨਾਂ ਦੇ ਵਿੱਚ ਸਾਰੀ ਪਰਾਲੀ ਨੂੰ ਉਹ ਕਵਰ ਕਰ ਲੈਣਗੇ, ਇਕੱਠੀ ਕਰ ਲੈਣਗੇ ਗੱਠਾਂ ਬਣਾ ਕੇ।
ਉਹਨਾਂ ਨੇ ਇਹ ਵੀ ਕਿਹਾ ਵੀ ਅੱਗ ਨਾ ਲਾਓ ਇਸ ਵਾਰ?
ਹਾਂਜੀ, ਬਿਲਕੁਲ ਕਿਹਾ ਜੀ।
ਕੀ ਕਹਿ ਕੇ ਗਏ ਨੇ?
ਅੱਗ ਦੇ ਸੰਬੰਧ 'ਚ ਐਂ ਕਿਹਾ ਕਿ ਨਹੀਂ ਵੀ ਅੱਗ ਨਹੀਂ ਲਾਉਣੀ, ਪ੍ਰਦੂਸ਼ਣ ਹੁੰਦਾ ਜੀ। ਅਤੇ ਸਾਡੇ ਕੋਲ ਪਿੰਡ ਕੋਲ ਪਹਿਲੀ ਬੇਲਰ ਹੈਗੇ ਨੇ ਦੋ, ਅਸੀਂ ਕਿਉਂ ਅੱਗ ਲਾਵਾਂਗੇ?
ਪਹਿਲਾਂ ਵੀ ਨਹੀਂ ਲੱਗਦੀ ਤੁਹਾਡੇ ਪਿੰਡ 'ਚ?
ਨਹੀਂ ਲੱਗਦੀ ਨਹੀਂ, ਬਹੁਤ ਘੱਟ ਲੱਗਦੀ ਆ।
ਉਹ ਤਾਂ ਜੀ ਐਂ ਕਹਿੰਦੇ ਨੇ ਵੀ ਅੱਗ ਨਾ ਲਾਓ, ਅੱਗ ਸਿਹਤ ਖਰਾਬ ਹੁੰਦੀ ਆ, ਬੁੜਿਆਂ ਨੂੰ ਔਖਾ, ਕਿਸੇ ਦਾ BP ਵੱਧਦਾ। ਵੀ ਅੱਗ ਤਾਂ ਸਾਡੇ ਪਹਿਲਾਂ ਵੀ ਘੱਟੇ ਲੱਗਦੇ ਆ ਜੀ, ਸਾਧਨ ਹੋ ਰਹੇ ਨੇ ਹੁਣ ਤਾਂ ਵੀ ਠੀਕ ਚੱਲਦਾ ਕੰਮ ਸਾਡਾ।
ਇਸ ਮੌਕੇ ਅਧਿਕਾਰੀਆਂ ਨੇ ਕਿਹਾ ਕਿ ਪਰਾਲੀ ਦੀ ਸਾਂਭ ਸੰਭਾਲ ਲਈ ਸਾਡੇ ਕੋਲ ਪੂਰੇ ਪ੍ਰਬੰਧ ਨੇ, ਅਸੀਂ ਕਿਸਾਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦੇਵਾਂਗੇ। ਜਿਨ੍ਹਾਂ ਕਿਸਾਨਾਂ ਕੋਲ ਪਰਾਲੀ ਸਾਂਭਣ ਲਈ ਵੇਲਣ ਅਤੇ ਹੋਰ ਮਸ਼ੀਨਰੀ ਹੈ, ਉਹ ਸਾਡੇ ਇਸ ਨਾਲ ਸੰਪਰਕ ਵਿੱਚ ਹਨ ਅਤੇ ਅਸੀਂ ਕਿਸਾਨਾਂ ਦੇ ਖੇਤਾਂ ਵਿੱਚੋਂ ਜਲਦ ਹੀ ਪਰਾਲੀ ਚੁਕਾ ਦੇਵਾਂਗੇ। ਉਹਨਾਂ ਕਿਹਾ ਕਿ ਕਿਸਾਨ ਸਾਡਾ ਸਾਥ ਦੇਣ ਤਾਂ ਜੋ ਵਾਤਾਵਰਣ ਵੀ ਦੂਸ਼ਿਤ ਨਾ ਹੋਵੇ ਤੇ ਸੰਗਰੂਰ ਜ਼ਿਲ੍ਹੇ ਦੇ ਲੋਕ ਸੁੱਖ ਵਾਲਾ ਸਾਹ ਵੀ ਲੈ ਸਕਣ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।